ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਬਟਾਲਾ, ਉਦਯੋਗਪਤੀਆਂ ਅਤੇ ਲੋਕਾਂ ਨਾਲ ਕੀਤੀ ਮੀਟਿੰਗ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬਟਾਲਾ ਪਹੁੰਚੇ। ਸ਼ਿਵ ਆਡੀਟੋਰੀਅਮ ਵਿੱਚ ਉਦਯੋਗਪਤੀਆਂ ਸਮੇਤ ਬਟਾਲਾ ਦੇ ਲੋਕਾਂ ਨਾਲ ਮੀਟਿੰਗ ਕੀਤੀ। ਵਿਧਾਇਕ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਵੀ ਰਿਹਾ ਮੌਜੂਦ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਏ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਆਪਣੀ ਪਾਰਟੀ ਹੈ ਅਤੇ ਆਪ ਸਰਕਾਰ ਅਤੇ ਸਰਕਾਰ ਦੇ ਨੁਮਾਇੰਦੇ ਵੀ ਆਮ ਲੋਕਾਂ ਨੇ ਹੀ ਚੁਣੇ ਹਨ। ਇਸ ਲਈ ਪੰਜਾਬ ਦੇ ਲਈ ਜੋ ਬਜਟ ਪੇਸ਼ ਕੀਤਾ ਜਾਣਾ ਹੈ, ਉਹ ਆਮ ਸਰਕਾਰ ਨੇ ਫੈਸਲਾ ਲਿਆ ਕਿ ਆਮ ਲੋਕਾਂ ਕੋਲੋਂ ਸੁਝਾਅ ਲੈ ਕੇ ਅਤੇ ਆਮ ਲੋਕਾਂ ਵਿੱਚ ਜਾ ਕੇ ਸੁਝਾਅ ਲੈ ਕੇ ਹੀ ਬਣਾਇਆ ਜਾਵੇ ਕਿ ਪੰਜਾਬ ਦੇ ਲੋਕ ਕਿਸ ਤਰ੍ਹਾਂ ਦਾ ਬਜਟ ਚਾਹੁੰਦੇ ਹਨ। ਇਸ ਲਈ ਲੋਕਾਂ ਵਿੱਚ ਜਾ ਕੇ ਬਜਟ ਲਈ ਸੁਝਾਅ ਲਏ ਜਾ ਰਹੇ ਹਨ। ਦੂਜੇ ਪਾਸੇ ਬਟਾਲਾ ਦੇ ਵਿਧਾਇਕ ਦੀ ਪੁਲਿਸ ਅਧਿਕਾਰੀਆਂ ਨੂੰ ਤਾੜਨਾ ਕਰਨ ਦੀ ਵਾਇਰਲ ਹੋਈ ਵੀਡੀਓ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਚੁਣੇ
ਹੈਗਾ। ਸੋ ਮੇਰੀ ਸਾਰੀ ਜਨਤਾ ਨੂੰ ਅਪੀਲ ਆ ਕਿ ਅੱਜ ਸ਼ਾਮ ਦੇ 5 ਵੱਜ ਚੁੱਕੇ ਨੇ ਕਿ ਪੋਰਟਲ ਬੰਦ ਹੋ ਚੁੱਕੇ ਨੇ, ਪਰ ਲੇਕਿਨ ਫਿਰ ਵੀ ਤੁਸੀਂ ਕੱਲ੍ਹ ਤੱਕ ਲਿਖਤੀ ਤੌਰ ਦੇ ਉੱਤੇ ਜਾ ਕੇ ਸੁਝਾਅ ਦੇ ਸਕਦੇ ਹੋ, ਤਾਂ ਕਿ ਅਸੀਂ ਉਹਨਾਂ ਸੁਝਾਵਾਂ ਤੇ ਗੌਰ ਕਰਕੇ, ਵਿਚਾਰ ਕਰਕੇ ਪੰਜਾਬ ਦੀ ਪਹਿਲਾ ਜਿਹੜਾ ਬਜਟ ਹੋਊਗਾ, ਉਹ ਇੱਕ ਅੱਛਾ ਬਜਟ ਬਣਾ ਸਕੀਏ।
ਬਟਾਲਾ ਦੇ ਲੋਕਾਂ ਨੇ ਕਿਹੜੇ ਕਿਹੜੇ ਸੁਝਾਅ ਦਿੱਤੇ ਤੁਹਾਨੂੰ ਇਸ ਮੀਟਿੰਗ ਦੇ ਵਿੱਚ?
ਬਹੁਤ ਸੁਝਾਅ ਦਿੱਤੇ ਨੇਗੇ, ਐਜੂਕੇਸ਼ਨ ਦੇ ਲਈ, ਹੈਲਥ ਦੇ ਲਈ, ਸਪੋਰਟਸ ਦੇ ਲਈ ਔਰ ਆਪਣਾ ਇੰਡਸਟਰੀ ਦੇ ਲਈ ਬਹੁਤ ਸੁਝਾਅ ਆਏ ਨੇ। ਸਾਰੇ ਸੁਝਾਵਾਂ ਨੂੰ ਕੰਪਾਈਲ ਕਰਕੇ ਬੜਾ ਅੱਛਾ ਫੈਸਲਾ ਜਿਹੜਾ ਹੈਗਾ ਬਟਾਲਾ ਨਿਵਾਸੀਆਂ ਨੂੰ ਦੇ ਹੱਕ ਵਿੱਚ ਹੋਊਗਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆਮ ਆਦਮੀ ਦੀ ਹੈ ਤੇ ਜਿਹੜੇ ਨੁਮਾਇੰਦੇ ਨੇ ਉਹ ਵੀ ਆਮ ਆਦਮੀ ਦੇ ਨੇ, ਪਰ ਜੇ ਨੁਮਾਇੰਦਿਆਂ ਦੀ ਪੁਲਿਸ ਪ੍ਰਸ਼ਾਸਨ ਨਹੀਂ ਸੁਣੂਗਾ ਤੇ ਫਿਰ ਆਮ ਆਦਮੀ ਕਿੱਥੇ ਜਾ ਕੇ ਫਰਿਆਦ ਕਰੇਗਾ? ਤੁਹਾਡੇ ਲਾਗੇ ਖੜੇ ਨੇ ਐਮਐਲਏ ਸਾਹਿਬ, ਇਹਨਾਂ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਡੀਐਸਪੀ ਬਟਾਲਾ ਅਤੇ ਐਸਐਚਓ ਸਿਟੀ ਨੂੰ ਤਾੜਨਾ ਕਰਦੇ ਦਿਖਾਈ ਦੇ ਰਹੇ ਨੇ ਕਿ ਮੇਰੀ ਸੁਣਵਾਈ ਤੇ ਮੁਨਸ਼ੀ ਵੀ ਨਹੀਂ ਕਰ ਰਿਹਾ ਥਾਣੇ।
ਦੇਖੋ, ਪ੍ਰਸ਼ਾਸਨ ਨੂੰ ਜਿਹੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮੇਰੀ ਬੇਨਤੀ ਆ ਕਿ ਐਮਐਲਏ ਸਾਹਿਬਾਨ ਜਿਹੜੇ ਸਤਿਕਾਰਯੋਗ ਨੇਗੇ ਔਰ ਉਹਨਾਂ ਦਾ ਸਤਿਕਾਰ ਕੀਤਾ ਜਾਵੇ ਔਰ ਉਹਨਾਂ ਦੀ ਜਿਹੜੀ ਗੱਲ ਆ, ਕਿਉਂਕਿ ਲੋਕਾਂ ਦੇ ਨੁਮਾਇੰਦੇ ਨੇਗੇ, 3 ਲੱਖ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆਗਾ, ਉਸ ਨੁਮਾਇੰਦੇ ਨੂੰ ਪਤਾਗਾ ਕਿ ਕੀ ਮੁਸ਼ਕਲਾਂ ਨੇ, ਕੀ ਮੁਸ਼ਕਲਾਂ ਦਾ ਕਿਵੇਂ ਹੱਲ ਕਰਨਾਗਾ। ਸੋ ਸਾਰੇ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦੀ ਗੱਲ ਸੁਣੀ ਜਾਵੇ, ਸਾਰੇ ਐਮਐਲਏ ਸਾਹਿਬਾਨ ਦੀ, ਜਿੰਨੇ ਵੀ ਜਨਤਕ ਪ੍ਰਤੀਨਿਧ ਨੇ, ਚਾਹੇ ਕਿਸੇ ਹੋਰ ਪਾਰਟੀ ਦੇ ਨੇ, ਕਿ ਉਹਨਾਂ ਸਭ ਦੀ ਗੱਲ ਸੁਣੀ ਜਾਵੇ ਤਾਂ ਕਿ ਸਾਰੇ ਲੋਕਾਂ ਨੂੰ ਇਨਸਾਫ ਮਿਲ ਸਕੇ। ਜਿਹੜਾ ਵੀ ਕੋਈ ਵਿਅਕਤੀ ਕਾਨੂੰਨ ਤੋੜੂਗਾ, ਜਿਹੜਾ ਵੀ ਕੋਈ ਅਧਿਕਾਰੀ ਕਾਨੂੰਨ ਤੋੜੂਗਾ, ਜਿਹੜਾ ਵੀ ਕੋਈ ਉਲੰਘਣਾ ਕਰੂਗਾ, ਡਿਸਪਲਿਨ ਦੀ ਉਲੰਘਣਾ ਕਰੂਗਾ, ਉਸ ਅਧਿਕਾਰੀ ਦੇ ਖਿਲਾਫ ਸਰਕਾਰ ਜਿਹੜੀ ਹੈ ਸਖਤ ਫੈਸਲਾ ਲਊਗੀ।
ਨਵਜੋਤ ਸਿੰਘ ਸਿੱਧੂ ਅਤੇ ਭਗਵੰਤ ਮਾਨ ਦੀ ਮੀਟਿੰਗ ਹੋਈ ਹੈ ਜੀ, ਕਿਹੜੀ ਖਿਚੜੀ ਪੱਕ ਰਹੀ ਹੈ ਇਹਨਾਂ ਦੀ?
ਕੋਈ ਖਿਚੜੀ ਨਹੀਂ ਪੱਕ ਰਹੀ। ਨਵਜੋਤ ਸਿੰਘ ਸਿੱਧੂ ਆਪਣੇ ਸੁਝਾਅ ਦੇਣ ਲਈ ਪਹੁੰਚੇ ਸੀ, ਜਿਵੇਂ ਜਨਤਾ ਇੱਥੇ ਸੁਝਾਅ ਦੇਣ ਲਈ ਪਹੁੰਚ ਜਾਂਦੀ ਹੈ, ਨਵਜੋਤ ਸਿੰਘ ਸਿੱਧੂ ਮਾਨ ਸਾਹਿਬ ਕੋਲੇ ਪਹੁੰਚ ਗਏ। ਸੋ ਉਹਨਾਂ ਨੇ ਸੁਝਾਅ ਦਿੱਤੇ ਨੇ ਕਿ ਸਰਕਾਰ ਦੇ ਲਈ।
ਸਰ, ਸਟੈਬਲ ਬਰਨਿੰਗ ਇੱਕ ਬੜਾ ਵੱਡਾ ਇਸ਼ੂ ਹੈ ਸਰ ਆਪਣੇ।
ਬਿਲਕੁਲ, ਸਟੈਬਲ ਬਰਨਿੰਗ ਦੇ ਲਈ ਬਹੁਤ ਸੁਝਾਅ ਆਏ ਨੇਗੇ, ਬਹੁਤ ਸੁਝਾਅ ਆਏ ਨੇਗੇ।
ਸਰ, ਸਾਡੇ ਇੱਥੇ ਨੰਬਰ ਡਿਸਟ੍ਰਿਕਟ
ਮੈਂ ਤੁਹਾਨੂੰ ਦੱਸ ਰਿਹਾ ਨਾ, ਬੜੇ ਅੱਛੇ ਸੁਝਾਅ ਆਏ ਨੇਗੇ, ਸਾਰੇ ਸੁਝਾਵਾਂ ਤੇ ਅਸੀਂ ਕੰਮ ਕਰ ਰਹੇ ਹਾਂ। ਸਟਬਲ ਬਰਨਿੰਗ ਨੂੰ ਖਤਮ ਕਰਨਾ ਵੀ ਸਾਡਾ ਟੀਚਾ ਗਾ ਔਰ ਬਹੁਤ ਸਾਰੀ ਇੰਡਸਟਰੀ ਜਿਹੜੀ ਆ ਸਟਬਲ ਬਰਨਿੰਗ ਨੂੰ ਖਤਮ ਕਿਵੇਂ ਕਰਨਾਗਾ, ਕਿਸਾਨ ਨੂੰ ਰਾਹਤ ਕਿਵੇਂ ਦੇਣੀ ਆ, ਕਿਉਂਕਿ ਕਿਸਾਨ ਨਹੀਂ ਚਾਹੁੰਦਾ, ਕੋਈ ਵੀ ਕਿਸਾਨ ਨਹੀਂ ਚਾਹੁੰਦਾ ਕਿ ਪਰਾਲੀ ਨੂੰ ਅੱਗ ਲਾਈ ਜਾਵੇ। ਸੋ ਉਹਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਆ। ਪਹਿਲੀਆਂ ਸਰਕਾਰਾਂ ਨੇ ਜ਼ਿੰਮੇਵਾਰੀ ਆਪਣੀ ਨਹੀਂ ਨਿਭਾਈ, ਅਸੀਂ ਬਿਲਕੁਲ 100% ਨਿਭਾਵਾਂਗੇ ਔਰ ਅੱਗੇ ਨੂੰ ਜਿਹੜਾ ਹੈਗਾ ਪੰਜਾਬ ਵਿੱਚ ਕੋਈ ਵੀ ਮੈਂ ਸਮਝਦਾ ਕਿਸਾਨ ਫਾਰਮ ਨਹੀਂ।
ਜੀ, ਆਪਣਾ ਬਟਾਲਾ ਸ਼ਹਿਰ ਸਰ ਅਨਪਲੈਨਡ ਸਰ ਡਿਵੈਲਪ ਹੋਇਆ ਜੀ, ਉਹਦੇ ਵਿੱਚ
ਸਾਰੇ ਪੁਰਾਣੇ ਸ਼ਹਿਰ ਜਿਹੜੇ ਅਨਪਲਾਨਿੰਗ ਡਿਵੈਲਪ ਹੋਏ ਹੋਏ ਨੇਗੇ ਔਰ ਬੜੀ ਪਲਾਨਿੰਗ ਦੇ ਨਾਲ ਜਿੱਥੇ ਵੀ ਕਿਤੇ ਘਾਟ ਹੁੰਦੀ ਉਹਨੂੰ ਠੀਕ ਕਰ ਰਹੇ ਹਾਂ।
ਠੀਕ ਹੈ ਸਰ।